ਦੇਖੋ, ਇੱਕ ਬੜਾ ਕਲਾਸਿਕ ਕੇਸ ਆ ਆਫ ਐਕਸਟ੍ਰੀਮ ਪੋਲੀਟੀਕਲ ਵੈਂਡੇਟਾ, ਜਿੱਦਾਂ ਕਹਿੰਦੇ ਕਿ ਕਿਸੇ ਨੂੰ ਚੁਣ ਚੁਣ ਕੇ ਪੁਲਿਸ ਦੇ ਜ਼ਬਰ ਦਾ ਤੇ ਸਿਆਸੀ ਜ਼ਬਰ ਦਾ ਸ਼ਿਕਾਰ ਬਣਾਇਆ ਗਿਆ। ਅੱਜ ਉਹਦਾ ਉਦਾਹਰਨ ਪੰਜਾਬ ਦੇ ਲੋਕਾਂ ਦੀ ਕਚਹਿਰੀ ਵਿੱਚ ਮੈਂ ਪੇਸ਼ ਕਰਨ ਵਾਸਤੇ ਆਇਆ। ਇਸ ਵਕਤ ਅਸੀਂ ਸੁਨਾਮ ਸ਼ਹਿਰ 'ਚ ਬੈਠੇ ਹਾਂ, ਕਿਉਂਕਿ ਅਟਲ ਔਰ ਬੜੇ ਮਜ਼ਬੂਤੀ ਨਾਲ ਖੜਾ ਸੀਗਾ, ਇਸ ਲਈ ਅ, ਪਿਛਲੇ ਸਾਲ ਦੇ ਅੱਠਵੇਂ ਮਹੀਨੇ ਦੇ ਵਿੱਚ, ਆ ਮੇਰੇ ਕੋਲ ਸਾਰੇ ਡਾਕੂਮੈਂਟਸ ਨੇ, ਮੈਂ ਬਗੈਰ ਡਾਕੂਮੈਂਟ ਤੋਂ ਕੋਈ ਗੱਲ ਨਹੀਂ ਕਰ ਰਿਹਾ। ਪਿਛਲੇ ਸਾਲ ਦੇ ਅੱਠਵੇਂ ਮਹੀਨੇ 'ਚ ਇੱਕ ਫਰਜ਼ੀ ਕੰਪਲੇਂਟ ਪ੍ਰੋਕਿਉਰ ਕੀਤੀ ਅਮਨ ਅਰੋੜਾ ਨੇ ਔਰ ਉਸ ਵਕਤ ਦੇ ਡੀਐਸਪੀ ਭਰਪੂਰ ਸਿੰਘ ਨੇ। ਆ ਮੇਰੇ ਖੱਬੇ ਪਾਸੇ ਅ, ਸਾਡੀ ਅ, ਬੇ- ਬੱਚੀ ਬੈਠੀ ਆ ਅਵਰਿੰਦਰ ਕੌਰ। ਇਹਨੂੰ ਪ੍ਰੈਸ਼ਰਾਈਜ਼ ਕਰਕੇ ਇਹਦੇ ਕੋਲੋਂ ਇੱਕ ਪਹਿਲਾਂ ਫਾਲਸ ਕੰਪਲੇਂਟ ਲਈ ਗਈ ਹੈ, ਝੂਠੀ ਸ਼ਿਕਾਇਤ ਕਿ ਸੁੱਖੀ ਜਿੰਮ ਵਾਲੇ ਨੇ ਮੇਰੇ ਨਾਲ ਦੁਰਵਿਵਹਾਰ ਕੀਤਾ, ਮੇਰੇ ਨਾਲ ਅ, ਧੱਕਾ ਕੀਤਾ, ਔਰ ਸੁੱਖੀ ਜਿੰਮ ਵਾਲੇ ਨੂੰ ਉਸ ਆਧਾਰ ਦੇ ਉੱਤੇ ਕਾਉਂਸਲਰ ਨੂੰ, ਇਲੈਕਟਿਡ ਬੰਦੇ ਨੂੰ ਚੱਕ ਕੇ ਤੇ ਅਰੈਸਟ ਪਾਤੀ ਤਿੰਨ ਸੌ ਛਿਹੱਤਰ ਧਾਰਾ ਐਨ ਲਾ ਕੇ, ਆਰਮਜ਼ ਐਕਟ। ਇਹਦੀ ਘਰ ਵਾਲੀ ਨੂੰ ਸਪੇਅਰ ਨਹੀਂ ਕੀਤਾ, ਉਹਨੂੰ ਵੀ ਵਿੱਚ ਨਾਲ ਨਾਮਜ਼ਦ ਕਰ ਦਿੱਤਾ ਔਰ ਇਹਨੂੰ ਅਰੈਸਟ ਕਰਕੇ ਸੰਗਰੂਰ ਦੀ ਜੇਲ੍ਹ ਵਿੱਚ ਭੇਜਤਾ। ਥੋੜੀ ਦੇਰ ਬਾਅਦ ਜਦੋਂ ਅਕਸਰ ਹਰ ਜਿਹੜਾ ਸੱਚਾ ਵਿਅਕਤੀ ਉਹਦੀ ਆਤਮਾ ਨੂੰ ਅਹਿਸਾਸ ਹੁੰਦਾ ਵਾ, ਤੇ ਅਵਰਿੰਦਰ ਕੌਰ ਨੇ ਜਾ ਕੇ ਪੰਦਰਾਂ ਕੁ ਦਿਨ ਤੋਂ ਬਾਅਦ ਹੀ ਇਹਨਾਂ ਨੇ ਆਪਣਾ ਬਿਆਨ ਰਿਕਾਰਡ ਕਰਾਇਆ ਕਿ ਇਹ ਜਿਹੜੀ ਕੰਪਲੇਂਟ ਆ, ਇਹ ਅਮਨ ਅਰੋੜਾ ਤੇ ਡੀਐਸਪੀ ਨੇ ਮੇਰੇ ਕੋਲੋਂ ਪ੍ਰੋਕਿਉਰ ਕੀਤੀ ਆ, ਮਤਲਬ ਮੇਰੇ ਕੋਲੋਂ ਮੈਨੂੰ ਅਹ, ਬੁਲਾ ਕੇ ਤੇ ਮੇਰੇ ਕੋਲੋਂ ਇਹ ਇਹ ਲਈ ਗਈ ਆ। ਔਰ ਉੱਥੋਂ ਫਿਰ ਪ੍ਰਕਿਰਿਆ ਸ਼ੁਰੂ ਹੋ ਗਈ। ਅਲਟੀਮੇਟਲੀ ਹਾਈ ਕੋਰਟ ਵਿੱਚ ਜਾ ਕੇ ਇਹ ਸਾਰਾ ਜਿਹੜਾ ਸੁੱਖੀ ਜਿੰਮ ਵਾਲੇ ਤੇ ਮੁਕੱਦਮਾ ਬਣਿਆ ਸੀ ਤਿੰਨ ਸੌ ਛਿਹੱਤਰ ਦਾ, ਡੇਂਜਰਸ ਲਾਈਫ ਥ੍ਰੈਟਨਿੰਗ, ਉਹ ਮੁਕੱਦਮਾ ਜਿਹੜਾ ਹੈਗਾ ਉਹ ਕੁਐਸ਼ ਹੋਇਆ ਵਾ। ਹੁਣ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਕੋਈ ਯਾਰ ਜ਼ੁਲਮ ਦੀ ਕੋਈ ਇੰਤਹਾ ਹੁੰਦੀ ਆ। ਤੁਸੀਂ ਲੋਕਾਂ ਨੂੰ, ਮੇਰੇ ਵਰਗੇ ਬੰਦੇ ਨੂੰ ਐਨਡੀਪੀਐਸ ਵਿੱਚ ਨਾਮਜ਼ਦ ਕੀਤਾ, ਚਾਰ ਮਹੀਨੇ ਮੈਨੂੰ ਅੰਦਰ ਰੱਖਿਆ, ਜਦੋਂ ਜ਼ਮਾਨਤ ਹੋ ਰਹੀ ਸੀ ਕਿ ਇੱਕ ਪਰਚਾ ਹੋਰ ਕਰਤਾ ਤੜਕੇ ਤਿੰਨ ਵਜੇ ਸੁਭਾਨਪੁਰ ਪੁਲਿਸ ਸਟੇਸ਼ਨ 'ਚ। ਚਲੋ ਮੈਂ ਤਾਂ ਤੁਹਾਡਾ ਇੱਕ ਕੱਟੜ ਅ, ਕਹਿ ਲਓ ਕਿ ਤੁਹਾਨੂੰ ਤੁਹਾਡੀਆਂ ਨੀਤੀਆਂ ਦਾ ਵਿਰੋਧ ਕਰਨ ਵਾਲਾ, ਵਿਧਾਨ ਸਭਾ ਦੇ ਅੰਦਰ ਤੁਹਾਨੂੰ ਚੁੱਭਦਾ ਸੀਗਾ, ਪਰ ਤੁਹਾਡੀ ਤੁਸੀਂ ਇੰਨੇ ਗਿਰ ਗਏ ਹੋ ਕਿ ਤੁਸੀਂ ਕਾਉਂਸਲਰ ਤੇ ਸਰਪੰਚ ਲੈਵਲ ਦੇ ਲੋਕਾਂ ਨੂੰ ਵੀ ਨਹੀਂ ਛੱਡਦੇ। ਆ ਤੁਹਾਡੇ ਸਾਹਮਣੇ ਬੈਠਾ, ਇੱਧਰ ਮੇਰੇ ਕੋਲ ਬੈਠੇ ਨੇ ਸੱਜੇ ਪਾਸੇ ਜਸਵਿੰਦਰ ਸਿੰਘ ਧੀਮਾਨ, ਜਿਹੜੇ ਇਲੈਕਸ਼ਨ ਲੜੇ ਨੇ ਕਾਂਗਰਸ ਦੇ ਪਾਰਟੀ ਵੱਲੋਂ। ਅੱਜ ਇੱਕ ਐਮਸੀ ਨੂੰ ਵੈਂਜੈਂਸ, ਪੋਲੀਟੀਕਲ ਵੈਂਡੇਟਾ ਔਰ ਮਿੱਥ ਕੇ ਝੂਠਾ। ਕੀ ਪੰਜਾਬ ਦੀ ਪੁਲਿਸ ਇਸ ਕੰਮ ਵਾਸਤੇ ਰੱਖੀ ਹੋਈ ਆ? ਕੀ ਪੰਜਾਬ ਦੀ ਪੁਲਿਸ ਦਾ ਕੰਮ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਕਿ ਐਮਸੀਆਂ ਨੂੰ, ਸਰਪੰਚਾਂ ਨੂੰ, ਖਹਿਰੇ ਨੂੰ ਚੱਕ ਕੇ ਠੋਕਣਾ, ਜੇਲ੍ਹਾਂ ਸੁੱਟਣਾ, ਝੂਠੇ ਪਰਚੇ ਦਰਜ ਕਰਨੇ? ਆਹ ਤਾਂ ਇਹਨਾਂ ਦੇ ਹਾਲਾਤ ਹੈ। ਤਾਈਓ ਹੁਣ ਉਸ ਦਾ ਖਮਿਆਜ਼ਾ ਇਹਨਾਂ ਦੇ ਭੁਗਤ ਰਹੇ ਨੇ ਕੇਜਰੀਵਾਲ ਸਾਹਿਬ, ਕਿਉਂਕਿ ਪੰਜਾਬੀ ਦੀ ਸਾਦੀ ਜਿਹੀ ਕਹਾਵਤ ਮੈਂ ਪਹਿਲਾਂ ਵੀ ਕਹੀ ਆ ਕਿ ਜਿਹੜਾ ਟੋਆ ਤੁਸੀਂ ਕਿਸੇ ਹੋਰ ਲਈ ਪੁੱਟਦੇ ਹੋ, ਤੁਸੀਂ ਉਹਦੇ ਵਿੱਚ ਹੀ ਡਿੱਗਦੇ ਹੋ। ਜੋ ਬੀਜ।
ਜੋ ਹੁਣ ਸੱਚ ਦੀ ਕਾਰਵਾਈ ਹੋਣੀ, ਝੂਠੀ ਕਾਰਵਾਈ ਨਹੀਂ ਹੋਣੀ, ਕਿਉਂਕਿ ਕਿਸੇ ਦੇ ਖਿਲਾਫ ਕੋਈ ਫਾਲਸ ਐਵੀਡੈਂਸ ਕ੍ਰੀਏਟ ਕਰਨਾ, ਕਿਸੇ ਦੇ ਖਿਲਾਫ ਕੋਈ ਝੂਠਾ ਮੁਕੱਦਮਾ ਦਰਜ ਕਰਨਾ, you are liable liable to be punished under the same offences. ਜਿੱਦਾਂ ਮੇਰੇ ਖਿਲਾਫ ਝੂਠਾ ਐਨਡੀਪੀਐਸ ਦਾ ਕੇਸ ਹੋਇਆ, ਜਿਨ੍ਹਾਂ ਨੇ ਬਣਵਾਇਆ ਹੋਊਗਾ, ਸਮਾਂ ਆਉਣ ਤੇ ਉਲਟਾ ਐਨਡੀਪੀਐਸ ਦੇ ਕੇਸਸ ਦੇ ਤਹਿਤ ਉਹਨਾਂ ਦੀ ਟ੍ਰਾਇਲ ਹੋਣੀ ਆ। ਅੱਜ ਤਾਂ ਤੁਸੀਂ ਸਮਝਦੇ ਕਿ ਸਰਕਾਰ ਆ, ਸਾਨੂੰ ਕੋਈ ਨਹੀਂ ਛੇੜ ਸਕਦਾ। ਜਿਹੜੇ ਧਾਰਾਵਾਂ ਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ, ਉਹਨਾਂ ਹੀ ਧਾਰਾਵਾਂ ਦੇ ਵਿੱਚ ਉਹਨਾਂ ਉਹੀ ਸੈਕਸ਼ਨਸ ਲਾ ਕੇ ਉਹਨਾਂ ਦੀ ਟ੍ਰਾਇਲ ਕੀਤੀ ਜਾਣੀ ਆ ਔਰ ਇਹਦੀ ਸਜ਼ਾ ਜਿਹੜੀ ਆ ਉਹਨਾਂ ਲੋਕਾਂ ਨੂੰ ਮਿਲੇਗੀ। ਪਰ ਇਮਤਿਹਾਨ ਅੱਜ ਭਗਵੰਤ ਮਾਨ ਜਿਹੜਾ ਕੋਠਿਆਂ ਤੇ ਚੜ੍ਹ ਕੇ ਕਹਿੰਦੇ ਨੇ ਅਸੀਂ ਰੰਗਲਾ ਪੰਜਾਬ ਬਣਾਤਾ, ਆਹ ਰੰਗਲਾ ਪੰਜਾਬ ਹੁੰਦਾ ਯਾਰ? ਔਰਤਾਂ ਨੂੰ ਤੁਸੀਂ ਵਰਤ ਰਹੇ ਹੋ, ਇੱਕ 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 ਆਪਣੇ ਪੰਜਾਬ ਦੀ ਔਰਤ ਨੂੰ ਵਰਤ ਕੇ ਝੂਠਾ ਬਿਆਨ ਦਵਾ ਰਹੇ ਹੋ, ਉੱਤੇ ਪ੍ਰੈਸ਼ਰਾਈਜ਼ ਕਰ ਰਹੇ ਹੋ। ਕੀ ਇਹ ਰੰਗਲਾ ਪੰਜਾਬ ਹੈ? ਇਹ ਕਾਉਂਸਲਰ ਨੂੰ ਚੱਕ ਕੇ ਰੇਪ ਦੇ ਪਰਚੇ ਦੇ ਅੰਦਰ ਕਰ ਦਿੱਤਾ, ਕੀ ਇਹ ਰੰਗਲਾ ਪੰਜਾਬ ਹੈ? ਇਸ ਕਰਕੇ ਅੱਜ ਅਸੀਂ ਤੁਹਾਡੇ ਦਰਮਿਆਨ ਤੁਹਾਡੇ ਕੋਲ ਹਾਜ਼ਰ ਹੋਏ ਸੀਗੇ। ਤੁਹਾਡਾ ਮੀਡੀਆ ਦਾ ਵਿਸ਼ੇਸ਼ ਤੌਰ ਤੇ ਸਾਡੇ ਨਾਲ ਜੁੜਨ ਲਈ ਧੰਨਵਾਦ। ਤੁਸੀਂ ਤੁਹਾਡੇ ਜ਼ਰੀਏ ਸਾਡੀ ਆਵਾਜ਼ ਪਹੁੰਚਦੀ, ਨਹੀਂ ਤਾਂ ਮਾਫ ਕਰਨਾ, ਮੀਡੀਆ ਵੀ ਸਾਰਾ ਜਿਹੜਾ ਉਹ ਇਹਨਾਂ ਨੇ ਦਬਾਇਆ ਹੋਇਆ ਵਾ ਔਰ ਕਿਤੇ ਵੀ ਕੋਈ ਇਨਸਾਫ ਪਸੰਦੀ ਦੀ ਆਵਾਜ਼ ਆਉਣ ਨਹੀਂ ਦਿੰਦੇ।
ਤੁਸੀਂ ਕਿਹਾ ਜੀ ਜੇਕਰ ਸਰਕਾਰ ਨਹੀਂ ਕੁਝ ਕਰਦੀ ਤਾਂ ਤੁਸੀਂ ਆਪਣੇ ਲੈਵਲ ਤੇ ਕਿੱਥੇ ਤੱਕ ਜਾਓਗੇ?
ਇੱਕ ਤਾਂ ਰਾਹ ਇਹਨਾਂ ਦੇ ਕੋਲ ਹੁਣੇ ਇਮੀਡੀਏਟਲੀ ਹੈਗਾ ਤੇ ਇਹ ਕਿ ਦਰਵਾਜ਼ਾ ਖੜਕਾਉਣਗੇ ਕੋਰਟ ਦਾ, ਤਾਂ ਕਿ ਇੱਕ ਫੇਅਰ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੀ ਅਦਰ ਆਪਸ਼ਨ is ਕਿ ਮੈਂ ਕਿਹਾ ਕਿ ਰਾਜ ਸਦਾ ਨਹੀਂ ਰਹਿੰਦਾ, ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਈਸ਼ਵਰ ਅੱਲਾ ਜਿੱਦਣ ਸਾਡਾ ਟਾਈਮ ਲੈ ਕੇ ਆਵੇਗਾ, ਜਿੰਨੇ ਵੈਂਡੇਟਾ ਦੇ ਕੇਸਸ ਹੋਏ ਨੇ ਸਰਪੰਚਾਂ ਦੇ ਖਿਲਾਫ, ਕਾਉਂਸਲਰਾਂ ਦੇ ਖਿਲਾਫ ਜਾਂ ਹੋਰ ਆਗੂਆਂ ਦੇ ਖਿਲਾਫ, ਇਹਨਾਂ ਸਾਰਿਆਂ ਦੀ ਇੱਕ ਜਾਂਚ ਕਰਵਾਈ ਜਾਏਗੀ। ਤੁਹਾਨੂੰ ਯਾਦ ਹੋਵੇਗਾ ਜਦੋਂ ਅਮਰਿੰਦਰ ਸਿੰਘ ਦੀ ਗਵਰਨਮੈਂਟ ਬਣੀ ਸੀਗੀ ਦੋ ਹਜ਼ਾਰ ਤੇ ਸਤਾਰਾਂ ਦੇ ਵਿੱਚ, ਜਸਟਿਸ ਮਹਿਤਾਬ ਸਿੰਘ ਕਮਿਸ਼ਨ ਬਣਾਇਆ ਗਿਆ ਸੀਗਾ। ਇਸ ਤਰ੍ਹਾਂ ਦਾ ਇੱਕ ਕਮਿਸ਼ਨ ਪੰਜਾਬ ਦੇ ਵਿੱਚ ਕਿਸੇ ਅੱਛੇ ਹੋਣਹਾਰ ਇਨਸਾਫ ਪਸੰਦ ਰਿਟਾਇਰਡ ਜੱਜ ਦਾ ਬਣਾਇਆ ਜਾਵੇਗਾ। ਸਾਰੇ ਪੰਜਾਬ ਦੇ ਲੋਕਾਂ ਦਾ ਡਾਟਾ ਇਕੱਠਾ ਕੀਤਾ ਜਾਵੇਗਾ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਮੁਕੱਦਮੇ ਝੂਠੇ ਦਰਜ ਹੋਏ ਨੇ, ਉਹ ਸਾਰਾ ਰੀ ਇਨਕੁਆਇਰ ਹੋਊਗਾ ਔਰ ਜਿਹੜੇ ਅਫਸਰ ਤੇ ਪੋਲੀਟੀਕਲ ਆਦਮੀ ਝੂਠੇ ਪਾਏ ਜਾਣਗੇ, they will have to face they will have to face legal action in all those cases.
ਇਹ ਤੁਹਾਡੀਆਂ ਵੀ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਲੋਕ ਸਭਾ ਸੰਗਰੂਰ ਦੇ ਵਿੱਚ ਚੋਣ ਲੜਨ ਦੀਆਂ। ਅੱਜ ਲੱਗਦਾ ਮੀਟਿੰਗ ਹੰਗਾਮੀ ਜਿਹੀ ਲੱਗਦੀ ਹੈ ਜੀ ਥੋੜ੍ਹਾ ਜਿਹਾ ਇਹਦੇ ਬਾਰੇ।
ਦੇਖੋ, ਅੱਜ ਤਾਂ ਮੈਂ ਬਿਲਕੁਲ ਇੱਕ